DALLEWAL TV ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਸਤਿਗੁਰ ਗੰਗਾਨੰਦ ਮਹਾਰਾਜ ਜੀ ਦੇ ਪਰਚੇ ਇਕੱਤਰਿਤ ਕਰਨ ਲਈ ਅੱਜ ਅਸੀਂ ਪਹੁੰਚੇ ਹਾਂ ਪਿੰਡ ਜੰਡੀ ਵਿਖੇ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੇ ਸਤਿਗੁਰਾਂ ਦੇ ਪਰਚੇ ਹਰ ਘਰ ਤੱਕ ਪਹੁੰਚ ਸਕਣ। ਆਓ ਹੁਣ ਇੱਥੇ ਮੌਜੂਦ ਸੰਗਤ ਨਾਲ ਗੱਲਬਾਤ ਕਰਦੇ ਹਾਂ ਤੇ ਸਤਿਗੁਰਾਂ ਦੇ ਪਰਚੇ ਸੁਣਦੇ ਹਾਂ। ਸਤਿ ਸਾਹਿਬ ਜੀ।
ਬੋਲੋ ਸਤਿਗੁਰਦੇਵ ਕੀ ਜੈ, ਬੰਦੀ ਛੋੜ ਮਹਾਰਾਜ ਕੀ ਜੈ। ਕਿ ਜਿਹੜੇ ਮਹਾਰਾਜ ਜੀ ਤੇ ਉਹਨਾਂ ਦਾ ਮਤਲਬ ਕਿ ਜਿਹੜਾ ਇੱਕ ਸੰਘਰਸ਼ ਜ਼ਿੰਦਗੀ ਦਾ ਜਿੰਨਾ ਉਹਨੇ ਕਰਿਆ, ਹੱਡ ਕਰਿਆ। ਮਹਾਰਾਜ ਜੀ ਕਦੇ ਸੌਂਦੇ ਨਹੀਂ ਤੇ ਹੁੰਦੇ। ਇੱਕ ਵਾਰੀ ਉੱਥੇ ਫਿਲੌਰ ਮਤਲਬ ਇਹਨਾਂ ਦੇ ਸਾਡੇ ਨਾਨਕਿਆਂ ਦਾ ਝਗੜਾ ਹੋ ਗਿਆ। ਮਹਾਰਾਜ ਜੀ ਕਹਿੰਦੇ ਵੀ ਮੇਰਾ ਸਾਡਾ ਉਹ ਕਹਿੰਦੇ ਨਿਬੇੜ ਦਿਓ। ਉਹ ਜਿਹੜਾ ਛੋਟਾ ਤਾਂ ਜੈ ਉਹ ਕਹਿੰਦਾ ਵੀ ਮੈਂ ਨਾ ਸੰਤ ਬਣ ਜੂ ਪਰ ਸਾਡਾ ਝਗੜਾ ਮੁਕਾ ਦਿਓ। ਮਹਾਰਾਜ ਨੇ ਮੂੰਹ ਤੇ ਹੱਥ ਫੇਰ ਕੇ ਕਹਿੰਦਾ ਵੀ ਅੱਜੇ ਹੀ ਮੁਕਾ ਦੇਣਾ। ਉਹਨਾਂ ਦਾ ਜਦੇ ਮਤਲਬ ਮਹਾਰਾਜ ਜੀ ਨੇ ਫੈਸਲਾ ਕਰਾ ਦਿੱਤਾ। ਮਤਲਬ ਕਿ ਜਿੱਦਾਂ ਹੈਗਾ ਹੁਣ ਜਿੰਨੀ ਵੀ ਉਹਨਾਂ ਜੋ ਚਾਹੁੰਦੇ ਤੇ ਹੁੰਦਾ ਤਾਂ ਸੰਤਾਂ ਦੀ ਮਹਿਮਾ ਜਿਹੜੀ ਉਨਾ ਹੀ ਇਨਸਾਨ ਸੁਖੀ ਹੁੰਦਾ। ਜਿੰਨੀ ਉਪਮਾ ਕਰਨੀ ਸੁਖਮਣੀ ਸਾਹਿਬ ਤਾਂ ਹੀ ਸੁੱਖਾਂ ਦੀ ਮਣੀ ਕਿਹਾ ਨਾ। ਜਿੰਨੀ ਗੁਰੂਆਂ ਮਹਾਂਪੁਰਸ਼ਾਂ ਦੀ ਉਪਮਾ ਹੋ ਜਾਵੇ ਉਨੀ ਉਹ ਥੋੜ੍ਹੀ। ਮਤਲਬ ਕਿ ਉਹਨਾਂ ਦਾ ਤਾਂ ਇੱਦਾਂ ਦਾ ਹਰ ਜਗ੍ਹਾ ਹਰ ਪੁਆਇੰਟ 'ਤੇ। ਇੱਕ ਵਾਰੀ ਨੌਰੇ ਪਿੰਡ ਉਹਨਾਂ ਨੇ ਦਰਬਾਰ ਚੱਕ ਕੇ ਆਪ ਗਏ, ਮਾਈ ਦੇ ਪਾਠ ਰੱਖਣਾ ਸੀਗਾ। ਮਹਾਰਾਜ ਜੀ ਵੀ ਤੁਸੀਂ ਇੱਦਾਂ ਕਰਦੇ ਆ ਵੀ ਵਧੀਆ ਹੀ ਲੱਗਦਾ ਆਖਰ ਲੋਕਾਂ। ਟਰੰਕ ਮਹਾਰਾਜ ਸਿਰ 'ਤੇ ਰੱਖ ਕੇ ਉਹਨਾਂ ਨੇ ਨੌਰੇ ਪਿੰਡ ਮਤਲਬ ਗਜਾ ਕਰੀ ਸੀ, ਰੋਟੀ ਮੰਗ ਕੇ ਪਾਠੀਆਂ ਨੂੰ ਖਿਲਾਈ। ਤੁਸੀਂ ਹਿਸਾਬ ਲਾ ਲਓ। ਮਤਲਬ ਕਿ ਸਾਨੂੰ ਉਸ ਟਾਈਮ ਜੇ ਕਹੋ ਨਾ ਵੀ ਵਧੀਆ ਨਹੀਂ ਸੀ ਲੱਗਦੀ ਗੱਲ, ਜੇ ਤੁਹਾਨੂੰ ਅਸੀਂ ਕਹੇ ਮਹਾਰਾਜ ਨੂੰ ਐਂ ਸਮਝਦੇ ਅਸੀਂ ਇੱਦਾਂ ਸੀਗਾ ਮਹਾਰਾਜ ਇਹ ਵਧੀਆ ਨਹੀਂ, ਜਿਹੜੀ ਮਨ ਦੀ ਗੱਲ ਦੱਸਦੇ ਤੁਹਾਨੂੰ। ਦੇਖੋ ਇੱਕ ਮੰਗਣ ਜਾਣਾ, ਕਿਸੇ ਦੇ ਘਰ ਪਾਠ ਰੱਖ ਲੈਣਾ, ਵੀ ਇਹ ਤੋਂ ਬੜੀ ਗੱਲ ਕਿਆ। ਜਿਹੜੀ ਮਹਾਰਾਜ ਨੇ ਇੱਦਾਂ ਦੇ ਕੰਮ ਕਰੇ। ਜੇ ਕਈ ਲੋਕਾਂ ਨੇ ਪਤਾਸੇ ਵਰਗੇ, ਉਹ ਤਾਂ ਪਤਾਸੇ ਵੀ ਨਹੀਂ ਤੇ ਰੱਖਦੇ ਕਈ ਵਾਰ। ਜਿਹੜੀ ਮਹਾਰਾਜ ਨੇ ਬਹੁਤ ਜਿੰਨੇ ਕਹਿ ਲਓ ਜ਼ਿੰਦਗੀ ਦਾ ਸੰਘਰਸ਼, ਉਹਨਾਂ ਨੇ ਆਰਾਮ ਨਹੀਂ ਕਰਿਆ, ਚੱਲਦੇ ਰਹੇ। ਜੇ ਪਾਠੀਆਂ ਨੂੰ ਕੋਈ ਸਾਧਨ ਮਿਲਿਆ ਤਾਂ ਮਹਾਰਾਜ ਸਾਧਨ ਪਰ ਚੜ੍ਹਦੇ ਤੇ, ਐ ਨਹੀਂ ਕਿਹਾ ਪਾਠੀਆਂ ਨੂੰ ਵੀ ਆ ਜਾਣਗੇ ਅਸੀਂ ਚੱਲੇ। ਕਿ ਮਾ ਪਾਠੀਆਂ ਦੇ ਪ੍ਰਤੀ ਮਹਾਰਾਜ ਦੀ ਇੰਨੀ ਬੜੀ ਸ਼ਰਧਾ ਪਿਆਰ ਤਾਂ। ਜਿਹੜੀ ਹੁਣ ਅੱਜ ਪਤਾਸੇ, ਉਹ ਤਾਂ ਪਤਾਸੇ ਵੀ ਨਹੀਂ ਤੇ ਮੰਗਦੇ ਵੀ ਰੱਖ ਲਓ, ਜਾਂ ਆ ਗਿਆ ਟਾਈਮ ਉਹਨਾਂ ਨੇ ਇੱਦਾਂ ਹੀ ਸ਼ੁਰੂ ਕਰ ਦੇਣਾ। ਇਸ ਕਰਕੇ ਗੁਰੂਆਂ ਮਹਾਂਪੁਰਸ਼ਾਂ ਦੀ ਤਾਂ ਮਹਿਮਾ ਕਹੀ ਉਹ ਨਹੀਂ ਜਾ ਸਕਦੀ। ਹਾਂ, ਸੰਤ ਦਾ ਇੱਕ ਇੱਕ ਕਦਮ ਰੱਖਦਾ ਗੱਲ ਹੋਰ ਹੋ ਜਾਂਦੀ।
ਬੋਲੀਏ ਸਤਿਗੁਰਦੇਵ ਕੀ ਜੈ, ਸਵਾਮੀ ਗੰਗਾਨੰਦ ਜੀ ਮਹਾਰਾਜ ਕੀ ਜੈ। ਮੈਂ ਰਾਮ ਲਾਲ ਪਿੰਡ ਜੰਡੀ।
ਦਾ ਰਹਿਣ ਵਾਲਾ। ਅੱਜ ਸਾਡੇ ਪਿੰਡ 'ਚ DALLEWAL TV ਵਾਲੇ ਆਏ, ਇਹਨਾਂ ਨੂੰ welcome ਕਹਿਣਾ ਔਰ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਮਹਾਰਾਜ ਗੰਗਾਨੰਦ ਜੀ ਬਾਰੇ ਡਾਕੂਮੈਂਟਰੀ ਤਿਆਰ ਕਰਦੇ ਆ। ਇਸ ਸੰਬੰਧ 'ਚ ਅੱਜ ਸਾਡੇ ਪਿੰਡ ਮਹਾਰਾਜ ਸੱਚਿਦਾਨੰਦ ਦੀ ਕੁਟੀਆ 'ਚ ਆਏ ਆ। ਮੈਂ ਉੱਨੀ ਸੌ ਸਤੱਤਰ ਤੋਂ ਮਹਾਰਾਜ ਦੇ ਸੰਪਰਕ 'ਚ ਆ। ਮੈਂ ਕਦੇ ਕਦੇ ਸ਼ਰਾਬ ਵੀ ਪੀ ਲੈਂਦਾ ਤਾ, ਸਿਗਰਟ ਬੀੜੀ ਵੀ ਪੀ ਲੈਂਦਾ ਸੀ। ਫਿਲੌਰ ਮੇਰੇ ਸਹੁਰਿਆਂ ਨੇ ਪਾਠ ਰੱਖਿਆ ਤਾ, ਉੱਥੇ ਅਸੀਂ ਬੈਠੇ ਤੇ ਤਾਂ ਉਹਨਾਂ ਨੇ ਦੱਸਤਾ ਵੀ ਇਹ ਇੱਦਾਂ ਕਰਕੇ ਸਾਡਾ ਪ੍ਰਾਹੁਣਾ ਇਹ ਆਹ ਕੰਮ ਕਰਦਾ। ਮਹਾਰਾਜ ਮੇਰੇ ਕੋਲ ਆਏ, ਮੈਨੂੰ ਕਹਿੰਦੇ ਝੋਲੀ ਛੱਡ। ਮੈਂ ਕਿਹਾ ਜੀ ਕਾਹਦੀ ਝੋਲੀ ਛੱਡਣੀ? ਕਹਿੰਦੇ ਤੈਨੂੰ ਕਹਿ ਤਾ ਝੋਲੀ ਛੱਡ। ਕਿਉਂਕਿ ਮਹਾਰਾਜ ਜੀ ਮੇਰੇ ਬਾਪੂ ਜੀ ਦੇ ਨਾਲ ਪੱਲੇਦਾਰੀ ਵੀ ਕਰਦੇ ਰਹੇ, ਮੇਲੇ 'ਚ ਵੀ ਰਹੇ ਪੱਲੇਦਾਰੀ ਕਰਦੇ, ਨਰਮਾਣੇ ਵੀ ਪੱਲੇਦਾਰੀ ਕਰਦੇ ਸੀ। ਬਾਪੂ ਜੀ ਨਾਲ ਬਹੁਤ ਪਿਆਰ ਤਾ ਉਹਨਾਂ ਦਾ, ਇਸ ਕਰਕੇ ਉਹ ਮੈਨੂੰ ਵੀ ਉਸੇ ਤਰ੍ਹਾਂ ਪਿਆਰ ਕਰਦੇ ਸੀ। ਮੈਂ ਕਿਹਾ ਜੀ ਦੱਸੋ। ਕਹਿੰਦੇ ਵੀ ਸ਼ਰਾਬ, ਬੀੜੀ, ਸਿਗਰਟ ਸਭ ਛੱਡਿਆ, ਮੀਟ ਆਂਡਾ ਸਭ ਛੱਡਿਆ। ਮੈਂ ਕਿਹਾ ਜੀ ਮੇਰੀ ਸ਼ਰਤ ਹੈ, ਮੈਂ ਮੁੰਡਪਣੇ 'ਚ ਤਾਂ। ਕਹਿੰਦੇ ਦੱਸ ਸ਼ਰਤ ਕਿਆ? ਮੈਂ ਕਿਹਾ ਮੇਰੀ ਰੂਹ ਨਾ ਕਰੇ। ਕਹਿੰਦੇ ਨਹੀਂ ਕਰੂੰਗੀ। ਮੈਂ ਚੂਲੀ ਛੱਡਤੀ। ਭੋਗ ਤੋਂ ਬਾਅਦ ਮੈਨੂੰ ਬੁਲਾਇਆ, ਉਹਨਾਂ ਮੈਨੂੰ <clears throat> ਛੋਟੀਆਂ ਇਲਾਇਚੀਆਂ ਦਿੱਤੀਆਂ ਥੋੜ੍ਹੀਆਂ ਜਿਹੀਆਂ, ਉਹਦੇ ਵਿੱਚ ਕਹਿੰਦੇ ਭਈ ਇਹਦੇ 'ਚ ਹੋਰ ਰਲਾ ਲਈ, ਸਵੇਰੇ ਇੱਕ ਇਲਾਇਚੀ ਤਾਂ ਮੂੰਹ 'ਚ ਪਾਣੀ ਹੈ, ਤੈਨੂੰ ਤੇਰੀ ਮਨ ਨਹੀਂ ਕਰੂੰਗਾ। ਉਹ ਦਿਨ ਸੋ ਹੱਦ ਮੈਂ ਉਸ ਦਿਨ ਤੋਂ ਬਾਅਦ ਕਦੇ ਕਿਸੇ ਵੀ ਇੱਦਾਂ ਦੀ ਚੀਜ਼ ਨੂੰ ਹੱਥ ਨਹੀਂ ਲਾਇਆ, ਨਸ਼ੇ ਵਾਲੀ ਨੂੰ। ਉੱਨੀ ਸੌ ਸਤੱਤਰ ਦੇ ਵਿੱਚ, ਅਠੱਤਰ ਦੇ ਵਿੱਚ ਮਹਾਰਾਜ ਕਹਿੰਦੇ ਵੀ ਪਾਠ ਰੱਖਣਾ ਤੇਰੇ ਘਰ। ਮੈਂ ਕਿਹਾ ਜੀ ਆ ਜਾਓ। ਸਾਨੂੰ ਪਤਾ ਹੀ ਨਹੀਂ ਸੀ ਕਿਆ ਪਾਠ ਹੁੰਦਾ, ਕਿਸ ਤਰ੍ਹਾਂ ਰੱਖਣਾ, ਕਿਆ ਪ੍ਰੋਗਰਾਮ ਹੈ, ਕਿੱਦਾਂ ਬਣਨਾ। ਉਸ ਟਾਈਮ ਮਹਾਰਾਜ ਦੇ ਛੋਟੇ ਭਰਾ ਜਿਹੜੇ ਸੰਤ ਰਾਮ ਸੀ, ਉਹ ਆਏ, ਉਹਨਾਂ ਨੇ ਸਾਡੇ ਘਰ ਪਾਠ ਕਰਵਾਇਆ। ਮਹਾਰਾਜ ਨਾਲ ਪੰਜ ਛੇ ਸੰਤ ਸੀ। ਭੋਗ ਤੋਂ ਬਾਅਦ ਮਹਾਰਾਜ ਚੱਲੇ ਤਾਂ ਮੇਰੇ ਘਰੋਂ ਕਹਿੰਦੀ ਮਹਾਰਾਜ ਜੀ ਮੇਰੇ ਤੋਂ ਪਾਣੀ ਨਹੀਂ ਖੂਹ ਤੋਂ ਖਿੱਚ ਹੁੰਦਾ। ਉਹਨਾਂ ਨੇ ਕਹਿੰਦੇ ਭਾਈ ਬੀਬੀ ਇੱਥੇ ਹੱਥ ਪੈਰ ਮਾਰਤਾ ਵੀ ਇੱਥੇ ਨਲਕਾ ਲਵਾ ਲੈ। ਨਲਕਾ ਲੱਗਿਆ, ਪੰਤਾਲੀ ਫੁੱਟ 'ਤੇ ਪਾਣੀ ਆ ਗਿਆ। ਸਾਡੇ ਪਿੰਡ ਸਭ ਤੋਂ ਪਹਿਲਾਂ ਨਲਕਾ ਮੇਰੇ ਘਰ ਲੱਗਿਆ। ਉਸ ਨਲਕੇ ਦਾ ਆਨੰਦ ਜਿਹੜਾ ਸਾਰਾ ਪਿੰਡ ਮਾਣਦਾ ਰਿਹਾ। ਉਸ ਤੋਂ ਬਾਅਦ ਸਾਡਾ ਵਿਸ਼ਵਾਸ ਹੋਰ ਵੱਧ ਗਿਆ। ਉੱਨੀ ਸੌ ਅਠੱਤਰ ਫੇਰ ਪਾਠ ਕੀਤਾ, ਉੱਨੀ ਸੌ ਉਨਾਸੀ 'ਚ ਫੇਰ ਪਾਠ ਕੀਤਾ ਉਹਨਾਂ ਨੇ ਸਾਡੇ ਘਰੇ। ਜਦ ਪਾਠ ਕਰਕੇ ਹਟੇ ਤਾਂ ਮੇਰੇ ਘਰ ਵਾਲੀ ਕਹਿੰਦੀ ਮਹਾਰਾਜ ਹੁਣ ਸਾਡੇ ਵੱਲ ਵੀ ਕੁਛ ਦੇਖੋ। ਕਹਿੰਦੇ ਕੋਈ ਗੱਲ ਨਹੀਂ ਬੀਬੀ, ਤੇਰੇ ਨਾਂ ਦਾ ਵੀ ਆ ਜਾਊਗਾ ਕੁਛ ਨਾ ਕੁਛ। ਉੱਨੀ ਸੌ ਬਿਆਸੀ 'ਚ ਮੇਰੇ ਛੋਟੇ ਭਰਾ ਦੀ ਸ਼ਾਦੀ ਸੀ, ਉਹਦੇ 'ਚ ਪਾਠ ਕੀਤਾ ਉਹਨਾਂ ਨੇ ਇੱਕ ਦਿਨ ਪਹਿਲਾਂ। ਕਹਿੰਦੇ ਸ਼ਰਾਬ ਨਹੀਂ ਪਿਲਾਉਣੀ। ਅਸੀਂ ਕਿਹਾ ਨਹੀਂ ਨਹੀਂ ਪਿਲਾਵਾਂਗੇ ਜੀ ਕਿਸੇ ਨੂੰ ਵੀ। ਅਤੇ ਬਿਆਸੀ ਤੋਂ ਬਾਅਦ ਉੱਨੀ ਸੌ ਤਰਿਆਸੀ 'ਚ ਮੇਰੇ ਛੋਟੇ ਭਰਾ ਦੇ ਮੁੰਡਾ ਹੋਇਆ। ਅਸੀਂ ਨਾਂ ਰਖਾਉਣ ਲਈ ਬਣੇ ਗਏ। ਉਹਨਾਂ ਦੇ ਪਿਤਾ ਜੀ ਈਸ਼ਰਦਾਸ ਦਾ ਭੋਗ ਸੀ ਉੱਧਰ ਬਰਸੀ ਦਾ। ਉਹਨਾਂ ਨੇ ਜਦੇ ਕਹਿ ਦਿੱਤਾ ਮੇਰੀ ਭਰਜਾਈ ਨੂੰ, ਭਾਈ ਇਹ ਮੁੰਡਾ ਜਿਹੜਾ ਇਹਦੀ ਝੋਲੀ ਪਾ ਦੇ। ਮੇਰੇ ਘਰ ਵਾਲੀ ਦੀ ਝੋਲੀ ਪਵਾਤਾ, ਅਰ ਨਾਂ ਰੱਖਤਾ ਵਾਸਦੇਵ। ਉਹ ਦਿਨ ਸੋ ਹੱਦ ਸਾਡੀ ਜਿਹੜੀ ਆਸਥਾ ਹੋਰ ਵੱਧ ਗਈ।
ਉੱਨੀ ਸੌ ਤਰਿਆਸੀ ਦੇ ਵਿੱਚ ਮੁੱਲਾਂਪੁਰ ਭੋਗ ਸੀ ਦੌਲਤ ਰਾਮ ਦੇ ਘਰੇ। ਮੈਂ ਘਰੋਂ ਗਿਆ ਮਹਾਰਾਜ ਜੀ ਕੋਲ, ਹੱਸ ਪਏ ਦੇਖ ਕੇ। ਮੈਨੂੰ ਕਹਿੰਦੇ ਆ ਜਾ ਉਰੇ ਨੂੰ। ਮੈਨੂੰ ਕਹਿੰਦੇ ਅੱਜ ਕੋਈ ਗੱਲ ਹੈ, ਕਾਹਦੇ ਲਈ ਆਇਆ? ਮੈਂ ਕਿਹਾ ਜੀ ਗੱਲ ਤਾਂ ਕੋਈ ਨਹੀਂ ਹੈ। ਨਹੀਂ ਦੱਸ ਤੂੰ। ਮੈਂ ਕਿਹਾ ਵੀ ਇੱਦਾਂ ਕਰਕੇ ਸਾਡੇ ਇੱਕ ਭੱਠਾ ਲੱਗਣ ਲੱਗਿਆ, ਉਹ ਕਹਿੰਦੇ ਹਿੱਸਾ ਪਾ ਲੈ। ਦੱਸੋ ਮੈਂ ਤੁਹਾਡੇ ਕੋਲੋਂ ਇਜਾਜ਼ਤ ਲੈਣ ਆਇਆ। ਉਹ ਕਹਿੰਦੇ ਨਹੀਂ, ਉਹ ਭੱਠਾ ਨਹੀਂ ਚੱਲਣਾ, ਉਹਦਾ ਪਹਿਲਾ ਪੂਰ ਵੀ ਨਹੀਂ ਨਿਕਲਣਾ, ਤੈਂ ਉਸ ਭੱਠੇ 'ਚ ਹਿੱਸਾ ਨਹੀਂ ਪਾਉਣਾ। ਮੈਂ ਕਿਹਾ ਠੀਕ ਹੈ ਜੀ। ਫਿਰ ਮੈਂ ਕਿਹਾ ਇੱਕ ਟਰੈਕਟਰ ਲੈਣ ਨੂੰ ਕਹਿੰਦੇ ਸਾਂਝੀ, ਕਹਿੰਦੇ ਉਹ ਵੀ ਨਹੀਂ ਲੈਣਾ, ਟਰੈਕਟਰ ਵੀ ਨਹੀਂ ਲੈਣਾ, ਤੇਰਾ ਸਾਂਝ ਨਹੀਂ ਚੱਲਣਾ, ਤੇਰੇ ਕੋਲ ਪੈਸੇ ਕਿੰਨੇ ਕੁ ਜਿਹੜੇ ਰਹਿੰਦੇ ਨਹੀਂ? ਮੈਂ ਕਿਹਾ ਪੈਸੇ ਤਾਂ ਥੋੜ੍ਹੇ ਹੀ ਆ, ਫਿਰ ਕਿਤੇ ਖਾਡੇ ਦੱਬ ਦੇ। ਉਸ ਟਾਈਮ ਮੈਂ ਖੱਡ 'ਚ ਜ਼ਮੀਨ ਲੈ ਲਈ, ਢਾਈ ਹਜ਼ਾਰ ਨੂੰ ਕਿੱਲਾ ਲਿਆ, ਜਿਹੜੀ ਸਵਾ ਉੱਨੀ ਲੱਖ ਦੇ ਰੇਟ 'ਚ ਵਿਕੀ। ਅਸੀਂ ਉਹਨਾਂ ਦੇ ਦੇਣ ਨਹੀਂ ਦੇ ਸਕਦੇ। ਜੋ ਕੁਛ ਵੀ ਅੱਜ ਸਾਡੇ ਕੋਲ ਹੈ ਇਹ ਉਹਨਾਂ ਦੀ ਬਦੌਲਤ ਹੈ। ਔਰ ਉਹਨਾਂ ਤੋਂ ਬਾਅਦ ਤਕਰੀਬਨ ਦੋ ਸਾਲ ਬਾਅਦ ਸਾਡੇ ਭੋਗ ਪੈਂਦਾ ਰਿਹਾ। ਅਸੀਂ ਆਪਣੇ ਘਰੇ ਪਹਿਲਾਂ ਸਵਾਮੀ ਓਂਕਾਰਾਨੰਦ ਜੀ ਪਾਉਂਦੇ ਰਹੇ, ਉਹਨਾਂ ਤੋਂ ਬਾਅਦ ਸਵਾਮੀ ਅਨੁਭਾਵਾਨੰਦ ਜੀ ਨੇ ਪਾਇਆ, ਫਿਰ ਦਾਸਾਨੰਦ ਜੀ ਨੇ ਪਾਇਆ। ਉਸ ਤੋਂ ਬਾਅਦ ਬਾਪੂ ਜੀ ਦੀ ਬਰਸੀ ਉੱਨੀ ਸੌ ਉਣਾਨਵੇਂ ਤੋਂ ਬਾਅਦ ਬਣਾਉਣ ਲੱਗੇ। ਅਤੇ ਇਹ ਜਦ ਤੋਂ ਕੁਟੀਆ ਪਾਠ ਹੋਣ ਲੱਗਿਆ, ਅਸੀਂ ਕੱਤਕ ਮਹੀਨੇ ਦੀ ਪੂਰਨਮਾਸ਼ੀ ਜਿਹੜੀ ਹੈ ਕੁਟੀਆ 'ਚ ਮਨਾਉਣ ਲੱਗ ਗਏ। ਬਾਪੂ ਜੀ ਦੀ ਬਰਸੀ ਕੱਤਕ ਮਹੀਨੇ ਦੀ ਸੀ, ਉਹ ਲਗਾਤਾਰ ਦੋ ਹਜ਼ਾਰ ਬਾਈ ਤੱਕ ਅਸੀਂ ਮਨਾਈ ਹੈ। ਮਹਾਰਾਜ ਦਾ ਬਹੁਤ ਪ੍ਰਤਾਪ ਹੈ, ਉਹਨਾਂ ਦਾ ਦਿੱਤਾ ਬਹੁਤ ਕੁਛ ਹੈ। ਹਰ ਟਾਈਮ ਹਾਜ਼ਰ ਨਾਜ਼ਰ ਹੈ। ਔਰ ਜਦ ਵੀ ਸਾਨੂੰ ਕੋਈ ਔਕੜ ਆਉਂਦੀ ਹੈ ਤਾਂ ਸਾਡੇ ਹੱਥ ਦੇ ਕੇ ਖੜ੍ਹੇ ਹੈ। ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜੋ ਕੁਛ ਵੀ ਹੈ ਸੀ ਅੱਜ ਉਹਨਾਂ ਦੀ ਬਦੌਲਤ ਆ। ਬਾਕੀ ਚਾਹੇ ਸਰੀਰ ਕਰਕੇ ਸਾਡੇ ਨਹੀਂ ਹੈ, ਲੇਕਿਨ ਸਾਡੇ ਨਾਲ ਹਾਜ਼ਰ ਨਾਜ਼ਰ ਹੈ। ਬੋਲੀਏ ਸਤਿਗੁਰਦੇਵ ਕੀ ਜੈ।
ਸਤਿ ਸਾਹਿਬ, ਸਤਿ ਸਾਹਿਬ। ਮੈਂ ਤਾਂ ਬਹੁਤ ਜ਼ਿਆਦਾ ਛੋਟੀ ਸੀ, ਮੈਂ ਤਾਂ ਸਿਰਫ ਤਿੰਨ ਸਾਲ ਦੀ ਤੀ ਜਦ ਮਹਾਰਾਜ ਜੀ ਸਰੀਰ ਛੱਡ ਗਏ। ਉਹ ਤੋਂ ਬਾਅਦ ਪਰ ਮੈਂ ਉਹਨਾਂ ਦੇ ਬਿਆਨ ਨਹੀਂ ਕਰ ਸਕਦੀ। ਮੇਰੇ ਘਰ ਦੇ ਮਹਾਰਾਜ ਜੀਆਂ ਕੋਲ ਬਹੁਤ ਜਾਂਦੇ ਤੇ ਮੇਰੀ ਨਾਨੀ ਜਾਂਦੀ ਹੁੰਦੀ ਤੀ। ਮੇਰੇ ਬੇਟੀ ਹੋਈ, ਉਹ ਪੂਰੀ ਹੋ ਗਈ। ਫਿਰ ਮੈਨੇ ਡਾਕਟਰਾਂ ਨੇ ਮਨਾ ਕਰਤਾ ਕਿ ਇਹਨਾਂ ਦੇ ਬੱਚਾ ਨਹੀਂ ਹੋ ਸਕਦਾ। ਮੈਂ ਕੁਟੀਆ ਗਈ ਕਿ ਚਾਹੇ ਤੁਸੀਂ ਮਾਰ ਦਿਓ, ਚਾਹੇ ਰੱਖ ਲਓ। ਉਸ ਤੋਂ ਬਾਅਦ।
ਦਿਲਾਂ ਦਿਆਂ ਮਿਹਰਮਾ ਵੇ, ਇੱਕ ਵਾਰੀ ਮਿਲ ਵੇ।
ਤੇਰੇ ਬਿਨਾ ਸੱਜਣਾ ਵੇ ਲੱਗਦਾ ਨਾ ਦਿਲ ਵੇ।
ਮੇਰਾ ਬੇਟਾ ਹੋਇਆ ਜਦੋਂ ਅੱਠ ਸਾਲ ਦਾ ਹੋਇਆ, ਇਹਨੂੰ ਤਕਲੀਫ ਇੱਦਾਂ ਦੀ ਹੋ ਗਈ ਕਿ ਮੈਨੂੰ ਡਾਕਟਰਾਂ ਨੇ ਪੀ ਜੀ ਆਈ 'ਚ, ਮੈਂ ਇਕੱਲੀ ਪੀ ਜੀ ਆਈ ਲੈ ਕੇ ਇਹਨੂੰ ਗਈ, ਡਾਕਟਰਾਂ ਨੇ ਮੈਨੂੰ ਇੱਦਾਂ ਦਾ ਪਹਾੜ ਸਿੱਟਤਾ ਕਿ ਵੀ ਇਹ ਠੀਕ ਨਹੀਂ ਹੋ ਸਕਦਾ। ਉੱਥੇ ਤੇ ਮੈਂ ਕਿਹਾ ਕਿ ਮਹਾਰਾਜ ਜੀ, ਇੱਥੇ ਮੇਰੇ ਕੋਲ ਕੋਈ ਨਹੀਂ ਹੈਗਾ, ਸਿਰਫ ਤੁਸੀਂ ਹੈ। ਜੇ ਤੁਸੀਂ ਦਿੱਤਾ ਤਾਂ ਕਿਉਂ ਇਹਨੂੰ ਇੱਦਾਂ ਦਾ ਦਿੱਤਾ? ਤਾਂ ਉਹ ਤੋਂ ਬਾਅਦ ਇੱਕ ਮਹੀਨੇ ਦੇ ਜਿਸ ਟਾਈਮ ਮੈਂ ਡਾਕਟਰ ਦੇ ਕੋਲ ਗਈ, ਉਹ ਕਹਿੰਦੇ ਇੱਕ ਮਹੀਨਾ ਬੀਬੀ ਦਵਾਈ ਖਿਲਾ ਲੈ, ਜੇ ਉਹ ਤੋਂ ਬਾਅਦ ਦੁਆ ਹੋਇਆ ਤਾਂ ਇਹਦਾ ਜ਼ਰੂਰ ਖੂਨ ਬਦਲੀ ਕਰਾਂਗੇ। ਉਹ ਤੋਂ ਬਾਅਦ ਜਿਸ ਮੈਂ ਮਹੀਨੇ ਬਾਅਦ ਗਈ ਤਾਂ ਡਾਕਟਰਾਂ ਨੇ ਇੱਕ ਟੈਸਟ ਲਿਆ, ਬਿਲਕੁਲ ਕਲੀਅਰ ਆ ਗਿਆ, ਕੋਈ ਤਕਲੀਫ ਨਹੀਂ ਆਈ। ਇੱਦਾਂ ਦੇ ਮੇਰੇ ਸਤਿਗੁਰ ਤੇ ਉਹਨਾਂ ਦੇ ਮੈਂ ਕੋਈ ਬਿਆਨ ਨਹੀਂ ਕਰ ਸਕਦੀ।
ਤੇਰੇ ਬਿਨਾ ਹੋਰ ਨਾ ਸਹਾਰਾ ਮੈਨੂੰ ਲੱਭਿਆ, ਤੇਰੇ ਦਰ ਬਾਝੋਂ ਦਰ ਕੋਈ ਵੀ ਨਾ ਲੱਭਿਆ।
ਸਤਿ ਸਾਹਿਬ ਜੀ, ਦੀਪ DALLEWAL ਡਾਕੂਮੈਂਟਰੀ ਤਿਆਰ ਕਰਨ ਵਾਲਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸਤਿਗੁਰਾਂ ਦੇ ਪਰਚੇ ਇਹਨਾਂ ਨੇ ਸਾਰੇ ਪੰਜਾਬ ਵਿੱਚ, ਪੰਜਾਬ ਤੋਂ ਬਾਹਰ ਵੀ ਪਿੰਡ ਪਿੰਡ ਜਾ ਕੇ ਬਣਾਏ ਹੈ ਔਰ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਗੁਰਾਂ ਦੇ ਲਈ, ਸੰਗਤ ਲਈ। ਸੰਨ ਉੱਨੀ ਸੌ ਇਕਿਆਸੀ 'ਚ ਜਦੋਂ ਮੈਂ ਪਟਿਆਲੇ ਸਰਵਿਸ ਕਰਦਾ ਸੀ, ਨਵੰਬਰ ਮਹੀਨੇ 'ਚ ਘਰ ਪਾਠ ਰੱਖਣਾ ਸੀ। ਖਮਾਣੋਂ ਤੋਂ ਬਾਅਦ ਇੱਕ ਬੰਦਾ ਬੁਲਾਉਣ ਗਿਆ ਅਤੇ ਸਵੇਰ ਵੇਲੇ ਵੀ ਬੁਲਾਇਆ ਤੁਹਾਨੂੰ ਪਿੰਡ, ਪਾਠ ਰੱਖਿਆ ਮਹਾਰਾਜ ਜੀਆਂ ਨੇ। ਉਸ ਟਾਈਮ ਮੈਂ ਉੱਨੀ ਸੌ ਬਿਆਸੀ ਤੋਂ ਪਹਿਲਾਂ ਐਮ ਏ ਕਰ ਚੁੱਕਿਆ ਸੀ। ਸੰਤ ਰਾਮ ਜੀ ਸਾਡੇ ਚਾਚਾ ਜੀ ਟੌਂਸੇ ਤੋਂ, ਜਿਹੜੇ ਬਾਅਦ 'ਚ ਵਿਦਿਆਨੰਦ ਨਾਂ 'ਤੇ ਸੰਤ ਪ੍ਰਵੇਸ਼ ਹੋਏ ਔਰ ਮਹਾਰਾਜ ਦੀ ਕੁਟੀਆ ਰਤਿਆਲ ਵਿਖੇ ਉਹਨਾਂ ਨੇ ਬਹੁਤ ਡਿਵੈਲਪਮੈਂਟ ਕੀਤੀ, ਉਹ ਵੀ ਨਾਲ ਸਨ। ਜਿਹੜੀ ਇੱਕ ਫੋਟੋ ਚੱਲਦੀ ਹੈ ਸਾਡੇ ਘਰ ਦੀ ਹੀ ਆ, ਉਹ ਬੈਠਕ ਦੀ ਪਿੱਛੇ ਸ਼ੀਸ਼ੇ ਦੀ ਅਲਮਾਰੀ ਵਿੱਚ ਗਲਾਸ ਪਏ ਨਜ਼ਰ ਆਉਂਦੇ ਹਨ ਔਰ ਬਹੁਤ ਸਾਰੇ ਵਟਸਐਪਾਂ 'ਤੇ ਫੋਟੋ ਚੱਲਦੀ ਮਹਾਰਾਜ ਜੀਆਂ ਦੀ ਸਾਡੇ ਘਰ ਦੀ। ਫਿਰ ਬਿਆਸੀ 'ਚ ਮੇਰੇ ਵਿਆਹ ਨੂੰ ਸਾਡੇ ਘਰ ਫਿਰ ਭੋਗ ਪਾਇਆ ਮਹਾਰਾਜ ਜੀਆਂ ਨੇ, ਤਿੰਨ ਦਿਨ ਦਾ ਅਖੰਡ ਪਾਠ ਰੱਖਿਆ। ਉਹਨਾਂ ਦੀ ਅਪਾਰ ਕਿਰਪਾ ਨਾਲ ਜਿੱਥੋਂ ਤੱਕ ਅਸੀਂ ਗਏ ਹਾਂ, ਇਹ ਉਹਨਾਂ ਦੀ ਦੇਣ ਹੈ। ਉਹ ਕਹਿੰਦੇ ਸੀ, ਪਹਿਲਾ ਬੋਲ ਉਹਨਾਂ ਨੇ ਕਿਹਾ, ਪ੍ਰੋਫੈਸਰ ਸਾਹਿਬ, ਮੈਂ ਸਮਝਦਾ ਸੀ, ਉਦੋਂ ਤਾਂ ਮੈਂ ਟੀਚਰ ਸੀ, ਇੰਨੀ ਪੜ੍ਹਾਈ ਵੀ ਨਹੀਂ ਸੀ ਕੀਤੀ। ਉਹਨਾਂ ਤੋਂ ਬਾਅਦ ਬਹੁਤ ਪੜ੍ਹਾਈ ਗਾਹਾਂ ਕੀਤੀ। ਮੈਂ ਬਤੌਰ ਪ੍ਰਿੰਸੀਪਲ ਰਿਟਾਇਰ ਹੋਇਆ, ਇਹ ਮਹਾਰਾਜ ਗੰਗਾਨੰਦ ਦੀ ਦੇਣ ਹੈ। ਜੋ ਕੁਛ ਮੈਂ ਪ੍ਰਾਪਤ ਕੀਤਾ ਹੁਣ ਤੱਕ ਉਹਨਾਂ ਤੋਂ ਹੀ ਕੀਤਾ ਹੈ। ਔਰ ਸਾਡਾ ਬਲਾਈਂਡ ਫੇਥ ਉਹਨਾਂ 'ਤੇ ਵੀ ਉਹ ਸਰਵ ਸ਼ਕਤੀਮਾਨ ਆਲਮਾਈਟੀ ਗੋਡ ਹਨ ਔਰ ਮੇਰੇ ਨਾਲ ਹਰ ਵਕਤ ਚੱਲਦੇ ਹਨ ਉਹ, ਇਹ ਪੱਕਾ ਵਿਸ਼ਵਾਸ ਹੈ ਮੈਨੂੰ। ਰਤਿਆਲ ਕੁਟੀਆ ਦਾ ਨਿਰਮਾਣ ਕੀਤਾ, ਟਾਹਲੀ ਥੱਲੇ ਬੈਠੇ ਸੀ, ਗਰਮੀਆਂ ਦੀਆਂ ਛੁੱਟੀਆਂ, ਕਹਿੰਦੇ ਵੀ ਇੱਥੇ ਸੇਵਾ ਕਰਨੀ ਹੈ, ਇਹ ਛਡਾਣੀ ਧਾਮ ਬਣੂਗਾ, ਇੱਥੇ ਆ ਕੇ ਮੱਥਾ ਟੇਕਿਆ ਕਰੋ। ਅਗਲੇ ਸਾਲ ਸੰਨ ਤਰਿਆਸੀ 'ਚ ਬੇਟਾ ਪੈਦਾ ਹੋਇਆ, ਉਹਨਾਂ ਦਾ ਨਾਮਕਰਨ ਕੀਤਾ ਉਹਨਾਂ ਨੇ ਟੌਂਸੇ ਕੁਟੀਆ 'ਚ, ਔਰ ਕਿਹਾ ਵੀ ਇਹ ਜਿਹੜਾ ਬੇਟਾ ਹੈ ਵੱਡੇ ਭਾਈ ਸਾਹਿਬ ਨੂੰ ਝੋਲੀ ਪਾ ਦਿਓ ਉਹਨਾਂ ਦੇ। ਅਸੀਂ ਕਿਹਾ ਠੀਕ ਹੈ ਮਹਾਰਾਜ, ਤੁਹਾਡੇ ਬਚਨ ਹੈ ਜਿਹੜੇ ਸੱਤ ਬਚਨ ਹੈ। ਔਰ ਗਰਮੀਆਂ ਦੀਆਂ ਛੁੱਟੀਆਂ 'ਚ ਮਾਲੇ ਵਾਲ ਕੰਢੀ ਕੁਟੀਆ ਤੀ, ਕਹਿੰਦੇ ਰੋਜ਼ ਆਉਣਾ ਉੱਥੇ ਸੇਵਾ ਕਰਨੀ ਮੈਨੂੰ। ਕਹਿੰਦੇ ਮੈਂ ਸਾਈਕਲ 'ਤੇ ਜਾਂਦਾ ਸੀ ਮਾਲੇ ਵਾਲ ਕੰਢੀ, ਸ਼ਾਮ ਨੂੰ ਆ ਜਾਣਾ। ਮਹਾਰਾਜ ਉੱਥੇ ਰਹਿੰਦੇ ਸੀ, ਇੱਕ ਘਰ ਤੋਂ ਚਾਹ ਆ ਜਾਂਦੀ ਸੀ ਬਣ ਕੇ, ਕਹਿੰਦੇ ਖਾਣਾ? ਮੈਂ ਕਿਹਾ ਜੀ ਖਾਣਾ ਖਾ ਕੇ ਆਇਆ, ਦੁਪਹਿਰ ਦਾ ਕੋਲ ਲੈ ਕੇ ਆਇਆ। ਨਹੀਂ ਇੱਥੇ ਮਿਲੂੰਗਾ, ਕਹਿੰਦੇ ਕੱਲ੍ਹ ਤੇ ਨਹੀਂ ਲੈਣਾ ਖਾਣਾ ਕੋਲ। ਮੇਰੀ ਡਿਊਟੀ ਕਰਤੀ ਬਿਸਤਰੇ ਨਾਲ ਬੱਠਲ ਫੜਾਉਣੀ। ਪੰਦਰਾਂ ਦਿਨ ਉੱਥੇ ਸੇਵਾ ਕੀਤੀ ਮਹਾਰਾਜ ਜੀ ਦੀ। ਉਹਨਾਂ ਦੀ ਦੇਣ ਅਸੀਂ ਦੇ ਨਹੀਂ ਸਕਦੇ। ਜਦੋਂ ਵੀ ਉਹਨਾਂ ਦੀ ਯਾਦ ਆਉਂਦੀ ਹੈ ਅੱਖਾਂ ਭਰ ਜਾਂਦੀਆਂ ਸਾਡੀਆਂ। ਔਰ ਸਤਿਗੁਰਾਂ ਦੀ ਅਪਾਰ ਕਿਰਪਾ ਮੇਰੇ ਪਰ, ਹਾਜ਼ਰ ਨਾਜ਼ਰ ਹੈ। ਮੈਨੂੰ ਕਈ ਵਾਰੀ ਸੁਪਨੇ ਦਰਸ਼ਨ ਹੋਏ ਵੀ ਘਬਰਾ ਨਾ, ਮੈਂ ਤੇਰੇ ਨਾਲ ਖੜਾ ਹਰਦਮ। ਉਹਨਾਂ ਦੀ ਪੂਰੀ
ਦਿਲਾਂ ਦਿਆਂ ਮਹਿਰਮਾ ਵੇ ਇੱਕ ਵਾਰੀ ਮਿਲ ਵੇ।
ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਫਿਰ ਮੇਰਾ ਪੀਜੀਆਈ 'ਚ ਆਪਰੇਸ਼ਨ ਲਈ ਡਾਕਟਰ ਨੇ ਕਹਿ ਤਾ ਆਪਰੇਸ਼ਨ ਹੋਣਾ ਤੇਰਾ, ਕਿ ਲੱਤਾਂ ਚੱਲ ਸਕਦੀਆਂ ਨਹੀਂ ਵੀ ਚੱਲ ਸਕਦੀਆਂ। ਮੈਂ ਕੁਟੀਆ ਬੈਠੀ, ਮੇਰੀ ਮਾਤਾ ਕਹਿੰਦੀ ਕਿ ਮਹਾਰਾਜ ਜੀ ਆਪਰੇਸ਼ਨ ਸਵੇਰ ਨੂੰ ਆਪਰੇਸ਼ਨ ਲਈ ਜਾਣਾ ਤਾਂ ਕਹਿੰਦੀ ਵੀ ਇਹਦਾ ਆਪਰੇਸ਼ਨ ਸਹੀ ਸਲਾਮਤ ਹੋ ਜਾਵੇ ਕਿ ਮੈਂ ਨਾ ਡੰਡੌਤ ਕਰਦੀ ਤੇਰੇ ਘਰ ਆਉਂਗੀ। ਨਾਲੇ ਮੈਂ ਉੱਚੀ ਉੱਚੀ ਰੋਣ ਲੱਗੀ ਕਿ ਤੂੰ ਮਹਾਰਾਜ ਜੀਆਂ ਨੂੰ ਐਦਾਂ ਕਹਿ ਦੇ ਕਿ ਇਹਦਾ ਆਪਰੇਸ਼ਨ ਹੋਵੇ ਹੀ ਨਾ। ਜਿਹੜੇ ਡਾਕਟਰ ਕਦੇ ਮੰਨਦੇ ਹੀ ਨਹੀਂ ਤੇ ਕਿ ਆਪਰੇਸ਼ਨ ਹੋਣਾ ਹੀ ਹੋਣਾ ਹੈ, ਉਹਨਾਂ ਡਾਕਟਰਾਂ ਨੇ ਸਵੇਰ ਨੂੰ ਮੈਨੂੰ ਗਈ ਨੂੰ ਕਹਿ ਦਿੱਤਾ ਕਿ ਬੀਬੀ ਜਿੰਨਾ ਟਾਈਮ ਤੂੰ ਚਲਾ ਸਕਦੀ ਚਲਾ ਲੈ ਆਪਣੇ ਸਰੀਰ ਨੂੰ, ਤੇਰਾ ਫਿਰ ਤਾਂ ਵੀਲ ਚੇਅਰ 'ਤੇ ਗੱਲ ਚੱਲ ਜਾਣੀ। ਜੇ ਅੱਜ ਚੱਲ ਰਹੀ ਹਾਂ ਦਸ ਸਾਲ ਤੇ, ਤਾਂ ਮੈਂ ਆਪਣੇ ਬੰਦੀ ਛੋੜ ਦੀ ਕਿਰਪਾ ਨਾਲ ਚੱਲ ਰਹੀ ਹਾਂ। ਮੈਂ ਉਹਨਾਂ ਦੀ ਦੇਣ ਨਹੀਂ ਦੇ ਸਕਦੀ। ਇੰਨੀ ਬੜੀ ਕਿਰਪਾ ਕਿ ਮੈਨੂੰ ਕਿੱਥੇ ਕਿੱਥੇ ਤੇ ਬਚਾਇਆ, ਕਿੱਦਾਂ ਕਿੱਦਾਂ ਆ ਕੇ ਦੱਸਿਆ, ਮੈਂ ਕਹਿ ਹੀ ਨਹੀਂ ਸਕਦੀ। ਸਤਿ ਸਾਹਿਬ ਸਤਿ।
ਮਹਾਰਾਜ ਦੇ ਪਰਚੇ ਜੇ ਕਹੀਏ ਸਾਰਾ ਦਿਨ ਲੱਗੇ ਰਹੀਏ ਮੁੱਕਦੇ ਨਹੀਂ ਹੈਗੇ, ਲੇਕਿਨ ਉਹ ਬਹੁਤ ਅਪਾਰ ਕਿਰਪਾ ਉਹਨਾਂ ਦੀ। ਬਰਕਤ ਸਾਧੂ 'ਤੇ ਉਹ ਪੈਸੇ ਨੂੰ ਹੱਥ ਨਹੀਂ ਸੀ ਲਾਉਂਦੇ। ਜਿੱਥੇ ਪਾਠ ਕਰਨਾ ਪੈਦਲ ਜਾਣਾ ਜਾਂ ਸਾਧਨ ਲਿਆਉਣਾ ਕਿਸੇ ਨੇ। ਇੱਕ ਵਾਰ ਮੈਂ ਚਲਾ ਗਿਆ ਦੁਰਾਹੇ, ਦੁਰਾਹੇ ਤੋਂ ਲਿਆਉਣਾ ਦਾ ਪਾਠ ਰੱਖਣ ਲਈ, ਉੱਥੋਂ ਟੈਂਪੂ ਕਰਵਾ ਲਿਆ। ਰੋਪੜ ਆ ਗਏ, ਰੋਪੜ ਪੰਜ ਵਜੇ ਬੱਸਾਂ ਬੰਦ ਹੋ ਗਈਆਂ। ਮੈਂ ਕਿਹਾ ਜੀ ਗੱਡੀ ਕਰਵਾ ਲੈਂਦੇ ਹਾਂ। ਹੈਂ ਤੇਰੇ ਕੋਲ ਬਹੁਤ ਪੈਸੇ ਹੈ, ਆਓ ਚੱਲੀਏ। ਆਪਣਾ ਝੋਲਾ ਕਾਚੇ ਪਾਇਆ, ਮੂਹਰੇ ਹੋ ਕੇ ਤੁਰ ਗਏ। ਕਹਿੰਦੇ ਆਪੇ ਸਤਿਗੁਰ ਭੇਜੂਗੇ। ਹਾਲੇ ਦਸ ਕਦਮਾਂ ਗਏ, ਪਿੱਛੋਂ ਇੱਕ ਗੱਡੀ ਆ ਗਈ। ਉਹ ਕਹਿੰਦੀ ਜੀ ਖੜ੍ਹ ਗਏ। ਕਿੱਥੇ ਜਾਣਾ? ਕਹਿੰਦੇ ਕਾਠਗੜ੍ਹ। ਕਹਿੰਦੇ ਬੈਠੋ ਵਿੱਚ। ਜਦੇ ਗੱਡੀ ਵਾਲੇ ਨੇ ਵਿੱਚ ਬਿਠਾਇਆ, ਬੈਠੋ, ਇਹ ਸਤਿਗੁਰਾਂ ਨੇ ਭੇਜਤੀ। ਇੰਨੀ ਬੜੀ ਕਿਰਪਾ ਉਹਨਾਂ ਦੀ ਹੋਈ ਵੀ ਜਿੱਥੇ ਜਿਹੜੀ ਕਹੀ ਨਹੀਂ ਜਾ ਸਕਦੀ। ਪੈਸੇ ਨੂੰ ਹੱਥ ਨਹੀਂ ਲਾਉਣਾ, ਜਿਹਨੇ ਜਾਣਾ ਆਪਣੇ ਕੋਲ ਕਿਰਾਇਆ ਲਾ ਦੇਵੇ ਤਾਂ ਚਲੇ ਜਾਣਾ, ਨਹੀਂ ਤੁਰ ਕੇ ਚਲੇ ਜਾਣਾ। ਲੇਡੀ ਤੋਂ ਕਿਸੇ ਵੀ ਜਨਾਨੀ ਤੋਂ ਪੈਰੀਂ ਹੱਥ ਨਹੀਂ ਸੀ ਲਵਾਉਂਦੇ, ਦੂਰ ਤੋਂ ਮੱਥਾ ਟਿਕਾਣਾ। ਜੋ ਮੂੰਹ ਤੋਂ ਬੋਲ ਕਹਿ ਦਿੱਤਾ ਉਹ ਸੱਚਾ ਹੁੰਦਾ ਸੀ। ਜਦ ਕੁਟੀਆ ਦੀ ਉਸਾਰੀ ਹੋਣ ਲੱਗੀ ਰੱਤਿਆਲ ਵਾਲੀ ਦੀ, ਤਾਂ ਮਹਾਰਾਜ ਆ ਕੇ ਕਹਿੰਦੇ ਭਾਈ ਸਰੀਆ ਲਿਆਉਣਾ, ਸਰੀਆ ਲਿਆਉਣਾ। ਕਹਿੰਦੇ ਅਸੀਂ ਬੈ- ਇੱਕ ਮੈਂ ਬੈਠਾ, ਇੱਕ ਮਾਸਟਰ ਜਸਵੰਤ ਭਰਥਲੇ ਵਾਲਾ, ਇੱਕ ਰਾਮਲੋਕ ਪਟਵਾਰੀ ਬੈਠਾ। ਸਾਡੀ ਜੇਬ 'ਚ ਹਜ਼ਾਰ ਹਜ਼ਾਰ ਰੁਪਈਆ ਨਿਕਲਿਆ। ਅਸੀਂ ਕਿਹਾ ਤਿੰਨ ਹਜ਼ਾਰ ਰੁਪਈਆ, ਬਾਕੀ ਅਸੀਂ ਕਿਹਾ ਗਰਾ ਗਰਾ ਲਓ। ਸਾਨੂੰ ਨਾਲੇ ਖੁੰਡਾ ਮਾਰਿਆ, ਨਾਲੇ ਕਹਿੰਦੇ ਉੱਠ ਕੇ ਨੱਠ ਜਾਓ, ਉੱਥੇ ਜਾ ਕੇ ਪਰੇ ਬੈਠੋ। ਖਬਰਦਾਰ ਜੇ ਮੇਰੇ ਕੋਲ ਹਿਸਾਬ ਕੀਤਾ, ਨਾ ਅਸੀਂ ਪੈਸੇ ਲੈਣੇ, ਨਾ ਸਾਡੇ ਲਈ ਇਕੱਠੇ ਕਰਿਓ, ਸਾਨੂੰ ਨਹੀਂ ਜ਼ਰੂਰਤ। ਸਾਨੂੰ ਪਤਾ ਨਹੀਂ ਐਮਰਜੈਂਸੀ 'ਤੇ ਦੂਏ ਦਿਨ ਕਿੱਥੋਂ ਟਰੱਕ ਆ ਕੇ ਸਰੀਏ ਦਾ ਗਿਰ ਗਿਆ, ਕਿੱਥੋਂ ਗਾਡਰ ਆ ਗਏ, ਕਿੱਥੋਂ ਲੈਂਟਰ ਵੀ ਪੈਣ ਲੱਗ ਪਏ। ਉਹਨਾਂ ਦੀ ਕਿਰਪਾ ਤਾਂ ਬਿਆਨ ਹੀ ਨਹੀਂ ਹੋ ਸਕਦੀ ਜਿੰਨੀ ਬੜੀ ਉਹਨਾਂ ਨੇ ਕਿਰਪਾ ਕੀਤੀ ਹੈ। ਔਰ ਜੇ ਪਾਠ ਕਰਵਾਈਦਾ ਤਾਂ ਪੈਸਾ ਇੱਕ ਨਹੀਂ ਕੋਲ ਹੁੰਦਾ, ਪਤਾ ਨਹੀਂ ਕਿੱਥੋਂ ਪੈਸੇ ਆ ਜਾਂਦੇ ਆ। ਪੂਰਨਮਾਸ਼ੀ ਵੀ ਹੋ ਜਾਂਦੀ, ਪਾਠ ਵੀ ਹੋ ਜਾਂਦਾ। ਉਹਨਾਂ ਦੇ ਨਾਂ ਨੂੰ ਤੁਰ ਕੇ ਤਾਂ ਕਦੇ ਘਾਟਾ ਪੈਂਦਾ ਹੀ ਨਹੀਂ, ਔਰ ਹਾਜ਼ਰ ਨਾਜ਼ਰ ਹੈ। ਔਰ ਕਈ ਵਾਰ ਸੁਪਨੇ 'ਚ ਵੀ ਆਏ, ਆ ਕੇ ਅਸ਼ੀਰਵਾਦ ਵੀ ਦਿੱਤਾ। ਲੇਕਿਨ ਜੇ ਕਹੀਏ ਵੀ ਅੱਜ ਸਾਡੇ ਵਿੱਚ ਨਹੀਂ ਹੈਗੇ, ਉਹ ਸਾਡੇ ਹਾਜ਼ਰ ਨਾਜ਼ਰ ਹੀ ਹਨ। ਉਹਨਾਂ ਦੀ ਕਿਰਪਾ ਅੱਜ ਸਾਡੇ ਪਰ ਸਦਾ ਹੀ ਬਣੀ ਹੋਈ ਹੈ। ਅਸੀਂ ਤਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਬੋਲੀਏ ਸਤਿਗੁਰਦੇਵ ਕੀ ਜੈ।
ਸਤਿ ਸਾਹਿਬ ਜੀ, ਸਵਾਮੀ ਖੁੰਡੇ ਵਾਲੇ ਮਹਾਰਾਜ ਕੀ ਜੈ। ਮੈਂ ਤਾਂ ਜੀ ਸੰਗ ਤਾਂ ਕੀਤਾ ਵਾ ਨਹੀਂ ਹੈਗਾ, ਮੈਂ ਤਾਂ ਬਸ ਸਤਾਰਾਂ ਅਠਾਰਾਂ ਕੁ ਸਾਲ ਹੋਏ ਮਹਾਰਾਜ ਦੀ ਕੁਟੀਆ ਜਾਂਦੀ ਨੂੰ, ਪਰ ਮੈਨੂੰ ਇੰਨਾ ਵਿਸ਼ਵਾਸ ਹੈ ਵੀ ਮਹਾਰਾਜ ਤਾਂ ਨਾਲ ਨਾਲ ਚੱਲਦੇ ਆ। ਫਿਰ ਮਹਾਰਾਜ ਕਿਸੇ ਵੱਖ ਨਹੀਂ ਗਏ ਵੇ। ਮਹਾਰਾਜ ਦਾ ਪਰਚਾ ਹੈਗਾ ਜੀ ਹੁਣ ਇਹ ਜਨਮ ਦਿਨ ਤੇ ਪਹਿਲਾਂ ਦਾ। ਉੱਦਣ ਇੱਕ ਸਾਡੀ ਕੁੜੀ ਹੈ ਇੱਥੇ ਦੀ ਬਾਲੇ ਵਾਲੇ ਵਿਆਹੀ ਵੀ, ਉਹਦਾ ਪੈਰ ਬਿਲਕੁਲ ਉਂਗਲੀ ਕੱਟਣੇ ਵਾਲੀ ਤੀ ਹੋਈ ਵੀ, ਕਹਿੰਦੇ ਕੱਟ ਦੇਣੀ ਡਾਕਟਰ ਕਹਿੰਦੇ। ਉਹਨੇ ਮੈਨੂੰ ਦੱਸਿਆ, ਦਰਬਾਰ ਦੇ ਮੂਹਰੇ ਬੈਠੀ ਜਾਨੂੰ ਮੈਂ ਪਹੁੰਚ ਗਈ। ਮੈਨੂੰ ਕਹਿੰਦੇ ਸੱਸ ਆਈ, ਮੈਂ ਕਿਹਾ ਸੱਸ ਆਈ। ਸਰੋਜ ਕਿਆ ਗੱਲ ਹੋਈ? ਕਹਿੰਦੀ ਭੂਆ ਮੇਰਾ ਹਾਲ ਨਾ ਪੁੱਛ, ਮੇਰੀ ਕੁੜੀ ਨੇ ਰੋਣਾ। ਮੇਰੇ ਮਨ ਨੂੰ ਇੰਨਾ ਦੁੱਖ ਲੱਗਿਆ ਜੇ ਉਹਨੇ ਕੁੜੀ ਕਿਹਾ ਸਰੋਜ ਇੱਥੇ ਸੁੱਖ ਨਾ ਕਰ ਲੈ ਮਹਾਰਾਜ ਦਰਬਾਰ ਮੂਹਰੇ, ਤੇ ਤੇਰੀ ਪੂਰੀ ਹੋ ਜਾਊਗੀ ਤਾਂ ਆ ਜਾਈ, ਨਹੀਂ ਨਾ ਆਈ।
ਭੂਰੀ ਵਾਲੀ ਕਹਿੰਦੀ ਜੇ ਪੂਰੀ ਹੁੰਦੀ ਹੈ ਤਾਂ ਕਰੋ, ਨਹੀਂ ਨਾ ਆਇਓ। ਸਾਡੇ ਮਹਾਰਾਜ ਹੱਥ ਖੜਾ ਕਰਕੇ ਕਹਿੰਦੀ ਹੈ, ਮਹਾਰਾਜ ਦੇ ਨਲਕੇ ਦਾ ਪਾਣੀ ਲੈ ਕੇ ਨਾ ਧੋ ਲੈ ਇਹਨੂੰ ਬਾਹਰ ਜਾ ਕੇ। ਮੈਂ ਧੋਇਆ, ਤੀਜੇ ਦਿਨ ਮੈਨੂੰ ਮਿਲੀ, ਕਹਿੰਦੀ ਭੂਆ ਨਾ ਦਵਾਈ ਲਈ ਤੇ ਨਾ ਹੀ ਕੁਛ ਲਾਇਆ, ਦਰਦ ਬਿਲਕੁਲ ਹਟ ਗਿਆ, ਮੈਂ ਘੀ ਦੇ ਚੱਲੀ ਤੇ ਹੁਣ ਅੱਗੇ ਜੋ ਸੁਖਨਾ ਕੀਤੀ ਮੈਂ ਪੂਰੀ ਕਰੂੰਗੀ। ਬੋਲ ਸਤਿਗੁਰ ਦੇਵ ਕੀ ਜੈ।
ਇੱਦਾਂ ਦੇ ਮਹਾਂਪੁਰਸ਼ ਹੋਣੇ ਬੜੇ ਔਖੇ, ਸਭ ਮਹਾਂਪੁਰਸ਼ ਹੈ, ਉਹਨੇ ਦੇ ਨਹੀਂ ਦੇ ਸਕਦਾ ਕੋਈ ਆਦਮੀ। ਐਸਾ ਇੰਨਾ ਕੁ ਮਾੜਾ ਕਰ ਸਕਦੇ, ਸਾਡੇ ਇੰਨਾ ਬੋਲ ਨਹੀਂ ਹੁੰਦਾ, ਸਾਹ ਚੜ੍ਹਦਾ। ਹੁਣ ਤਾਂ ਹੁੰਦਾ ਅਸੀਂ ਵੀਹ ਗੱਲਾਂ ਕਰਦੇ ਨਹੀਂ, ਮਹਾਰਾਜ ਮਹਾਰਾਜ ਜੀ। ਹਾਂਜੀ।
ਮਹਾਰਾਜ ਜੀ ਦੇ ਅਸੀਂ ਤੇ ਦਰਸ਼ਨ ਉੱਨੀ ਸੌ ਉਣਾਸੀ 'ਚ ਕੀਤੇ ਸੀ। ਉਦੋਂ ਕਰੀਬ ਆਪਣੀ ਏਜ ਵੀ ਕੋਈ ਗਿਆਰਾਂ ਕੁ ਸਾਲ ਦੀ ਸੀ। ਜਿੱਦਾਂ ਬਾਬੂ ਰਾਮ ਲਾਲ ਜੀ ਨੇ ਦੱਸਿਆ, ਇਹਨਾਂ ਦੇ ਪਾਠ ਰਖਾਇਆ ਹੋਇਆ ਸੀ, ਉੱਥੇ ਆਏ ਸੀ। ਸਾਨੂੰ ਵੀ ਸ਼ੌਕ ਸੀ ਕਿਉਂਕਿ ਸਾਡੇ ਪਿੰਡ ਜ਼ਿਆਦਾ ਨਾਥਾਂ ਦੇ ਧੂਣੇ ਸੀ ਜਾਂ ਇੱਥੇ ਮੇਨ ਨਾਥ ਹੁੰਦੇ ਸੀ। ਪਰ ਜਦੋਂ ਆਏ ਤਾਂ ਇਹਨਾਂ ਨੇ ਪਾਠ ਰੱਖਿਆ ਤਿੰਨ ਦਿਨ, ਸ਼ਾਮ ਨੂੰ ਸਤਸੰਗ ਕਰਨਾ, ਸਾਰੇ ਪਿੰਡ ਨੇ ਜਾਣਾ ਬੜੇ ਸ਼ੌਕ ਨਾਲ, ਪੂਰਾ ਦਿਨੇ ਰਹਿਣਾ। ਫਿਰ ਚੁਰਾਸੀ ਤੱਕ ਕਰੀਬ ਹਰ ਸਾਲ ਹੀ ਸਾਡੇ ਪਿੰਡ ਇੱਕ ਦੋ ਪਾਠ ਛੇ ਸੱਤ ਘਰਾਂ ਦੇ ਹੋਏ ਇਹਨਾਂ ਦੇ, ਰਾਮ ਲਾਲ ਦੇ ਪਰਿਵਾਰ 'ਚ। ਅਤੇ ਉਦੋਂ ਮਹਾਰਾਜਿਆਂ ਦੇ ਦਰਸ਼ਨ ਕੀਤੇ ਅਸੀਂ। ਬਾਕੀ ਅਸੀਂ ਤੁਹਾਡੇ ਧੰਨਵਾਦੀ ਹਾਂ, DALLEWAL ਡਾਕੂਮੈਂਟਰੀ ਜਿਹੜੀ ਮਹਾਰਾਜਿਆਂ ਦੀ ਚਲਾਉਂਦੇ ਪਏ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਪਿੰਡ ਜੰਡੀ ਦੇ ਵਿੱਚ ਆਏ ਹੈ ਅਤੇ ਜਿਨ੍ਹਾਂ ਦੇ ਕੁਛ ਵੀ ਕੋਈ ਦਿੱਕਤ ਹੁੰਦੀ ਸੀ ਉਹ ਮਹਾਰਾਜਿਆਂ ਨੂੰ ਯਾਦ ਕਰਦੇ ਸੀ, ਮਹਾਰਾਜ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਰਹੇ ਹੈ।
ਸਾਨੂੰ ਤਾਂ ਮਹਾਰਾਜ ਪੈਰ ਪੈਰ ਤੇ ਪਲ ਪਲ ਪਰ ਹਾਜ਼ਰ ਖੜੇ। ਕਿੰਨੇ ਕੁ ਉਹਨਾਂ ਦੇ ਅਸੀਂ ਦੱਸਣੇ ਸਾਨੂੰ ਕਿੱਥੇ ਕਿੱਥੇ ਬੌੜੇ ਹੈ, ਬਹੁਤ ਜਗ੍ਹਾ ਤੇ ਬੌੜੇ ਹੈ। ਪਹਿਲਾਂ ਸਾਡੇ ਆਪਣੇ ਬੱਚਾ ਨਹੀਂ ਦਾ ਹੈ, ਬਹੁਤ ਚੇਲੇ ਭਗਤਾਂ ਕੋਲ ਜਾ ਲਏ ਅਸੀਂ। ਜਦ ਜਾ ਲਏ ਇੱਕ ਜਗ੍ਹਾ ਸਾਡੇ ਭਗਤਣੀ ਨੇ ਬਹੁਤ ਸਾਨੂੰ ਧੱਕੇ ਮਾਰੇ। ਸਾਡੇ ਘਰ ਦੇ ਕਹਿੰਦੇ ਕਿਤੇ ਨਹੀਂ ਸਾਨੂੰ ਲੋੜ ਬੱਚਿਆਂ ਦੀ, ਤੁਸੀਂ ਨਹੀਂ ਜਾਣਾ ਕਿਸੇ ਦੇ, ਧੱਕੇ ਨਹੀਂ ਖਾਣੇ। ਮਹਾਰਾਜ ਦੇ ਗਏ, ਇਹਨਾਂ ਨੇ ਕਿਹਾ ਮਹਾਰਾਜ ਆਤੇ ਤੁਹਾਨੂੰ ਤਾਂ ਮੰਨਣਾ ਜੇ ਮੇਰੇ ਚਾਹੇ ਧੀ ਚਾਹੇ ਪੁੱਤ ਕੁਛ ਵੀ ਹੋਊਗਾ ਤਾਂ ਮੈਂ ਮੰਨੂਗਾ ਨਹੀਂ। ਉਹ ਤੋਂ ਬਾਅਦ ਸਾਡੀ ਬੇਟਾ ਹੋ ਗਿਆ। ਅਸੀਂ ਤਾਂ ਬਹੁਤ ਜਗ੍ਹਾ ਮਹਾਰਾਜ ਵਰਤਾ ਲਿਆ ਵਾ ਹੈਗਾ। ਤੇ ਹੁਣ ਵੀ ਸਾਡੇ ਬੱਚੇ ਬਾਹਰ ਨੂੰ ਗਏ ਹੈ, ਅਸੀਂ ਇੱਥੇ ਦੇ ਮਨ 'ਚ ਸੋਚ ਕੇ ਗਏ ਅੱਜ ਮਹਾਰਾਜ ਨੂੰ ਕਹਿਣਾ ਹੈਗਾ, ਮਹਾਰਾਜ ਮੁੰਡੇ ਦਾ ਕਾਂ ਤੇ ਨਹੀਂ ਆਉਂਦਾ ਹੈਗਾ। ਜਦ ਅਸੀਂ ਗਏ ਤਾਂ ਅਸੀਂ ਦੋਵੇਂ ਮਾਂ ਪੁੱਤ ਚੁੱਪ ਕਰ ਗਏ, ਅਸੀਂ ਕਹਿਣਾ ਨਹੀਂ ਹੈ। ਤਾਂ ਮਹਾਰਾਜ ਆਪੇ ਕ੍ਰਿਸ਼ਨਾਨੰਦ ਕਹਿੰਦਾ ਕਿਹੜੇ ਨੇ ਜਾਣਾ ਬਾਹਰ ਨੂੰ? ਤਾਂ ਮੈਂ ਕਹਿੰਦੀ ਮਹਾਰਾਜ ਜੀ ਇਹ ਮਗਰ ਪਏ ਵੇ। ਤਾਂ ਮੈਂ ਕਿਹਾ ਮਹਾਰਾਜ ਬਹੂ ਦਾ ਆ ਗਿਆ, ਮੁੰਡੇ ਦਾ ਨਹੀਂ ਮੇਰੇ ਦਾ ਆਂਦਾ। ਕਹਿ ਤੂੰ ਡਰ ਨਾ, ਤੇਰੀ ਉਹਨੇ ਸੁਣਨੀ, ਬਹੂ ਦੀ ਵੀ ਤੇਰੀ ਉਹਨੇ ਸੁਣੀ ਹੈ। ਸਵਾ ਮਹੀਨੇ 'ਚ ਮੇਰੇ ਦੋਹਾਂ ਬੱਚਿਆਂ ਦਾ ਆ ਗਿਆ, ਦੋ ਇਕੱਠੇ ਚਲੇ ਗਏ। ਬਹੁਤ ਜਗ੍ਹਾ ਸਾਨੂੰ ਮਹਾਰਾਜ ਬੌੜਿਆ ਹੈਗਾ, ਅੰਨਾ ਕਿਸੇ ਨੂੰ ਬੌੜ ਨਹੀਂ ਸਕਦਾ। ਗੁਰੂ ਸਭ ਦੇ ਚੰਗੇ, ਪਰ ਸਾਨੂੰ ਇਹ ਲੱਗਦਾ ਸਾਡੇ ਸਨ ਕਿਸੇ ਦਾ ਨਹੀਂ ਹੈਗਾ।
ਅਸੀਂ ਦੇਖਿਆ ਨਹੀਂ ਤਾਂ ਕੁਛ ਨਹੀਂ, ਸਾਡੇ ਘਰ ਜਾਂਦੇ ਤੇ ਅਸੀਂ ਤਾਂ ਕਹਿੰਦੇ ਹੁੰਦੇ ਤੇ ਭੂਰੀ ਵਾਲਿਆਂ ਦੇ ਅਸੀਂ ਕਾਹਨੂੰ ਜਾਣਾ, ਪਰ ਹੁਣ ਅਸੀਂ ਕਹਿੰਦੇ ਸਾਰੇ ਫੇਲ ਆ ਉਹਦੇ ਮੂਹਰੇ। ਪਰ ਇੰਨਾ ਸਾਡਾ ਮੋਹ ਇਹਦੇ 'ਚ ਪੈ ਗਿਆ ਵਾ, ਅਸੀਂ ਹਰ ਹਫ਼ਤੇ ਹਰ ਰੋਜ਼ ਵੀ ਜਾਣਾ ਕੁਟੀਆ। ਸਾਡੇ ਘਰਦਿਆਂ ਦਾ ਪੰਦਰਾਂ ਸਾਲ ਹੋ ਗਏ ਉਹਨੇ ਧਰਮੀ ਮਹੀਨਾ ਡੇਲੀ ਹੀ ਜਾਣਾ ਉੱਥੇ। ਸਤਿ ਸਾਹਿਬ, ਸਤਿ ਸਾਹਿਬ।
ਮਹਾਰਾਜ ਜੀ ਤਾਂ ਐਸੇ ਪਰਚੇ ਹੈ। ਅਸੀਂ ਤਾਂ ਵੀਹ ਸਾਲ ਮਹਾਰਾਜ ਦੇ ਚਰਨਾਂ 'ਚ ਰਹੇ ਹਾਂ, ਬਚਪਨ ਤੇ ਲੱਗ ਕੇ ਆਪਣੀ ਜਵਾਨੀ ਤੋਂ ਕਰ। ਮਹਾਰਾਜ ਦਾ ਹੱਥ ਤਾਂ ਪਹਿਲਾਂ ਵੀ ਸਾਡੇ ਨਾਲ ਹੀ ਸੀ, ਹੁਣ ਵੀ ਸਾਡੇ ਨਾਲ ਹੀ ਹੈ, ਸਾਡਾ ਵਿਸ਼ਵਾਸ ਹੈ। ਬਾਕੀ ਮਹਾਰਾਜ ਤਾਂ ਇੰਨੇ ਅੰਤਰਜਾਮੀ ਤੇ ਪੈਰ ਪੈਰ ਪਰ ਸਾਨੂੰ ਪਰਚੇ ਨਿਖਾਲੇ ਔਰ ਸਾਥ ਵੀ ਹਨ, ਹੁਣ ਵੀ ਹਨ ਸਾਥ, ਹਰ ਜਗ੍ਹਾ, ਦੁੱਖ ਵਿੱਚ ਵੀ ਸੁੱਖ ਵਿੱਚ ਵੀ। ਮਹਾਰਾਜ ਤਾਂ ਐਸੇ ਸੀ, ਮਾਂ ਬਾਪ ਨਾਲ ਤੇ ਵੀ ਸਾਡਾ ਪਿਆਰ ਵੱਧ ਸੀ।
ਮਹਾਰਾਜ ਜੀ ਬਤੌਰ ਇੰਚਾਰਜ ਪ੍ਰਿੰਸੀਪਲ ਸਕੂਲ 'ਚ ਕਲਰਕ ਨਹੀਂ ਸੀ। ਤਿੰਨ ਮਹੀਨੇ ਬਾਅਦ ਇੱਕ ਰਿਟਰਨ ਭੇਜੀ ਜਾਂਦੀ ਇਨਕਮ ਟੈਕਸ ਦੀ। ਇਨਕਮ ਟੈਕਸ ਦਾ ਹਰੇਕ ਮੁਲਾਜ਼ਮ ਦਾ ਕੱਟ ਕੇ ਹੀ ਤਨਖਾਹ ਮਿਲਦੀ ਹੈ, ਖਜ਼ਾਨੇ 'ਚ ਕੱਟ ਜਾਂਦਾ। ਪਰ ਤਿੰਨ ਮਹੀਨੇ ਬਾਅਦ ਇੱਕ ਰਿਟਰਨ ਭੇਜੀ ਜਾਂਦੀ ਹੈ। ਉਹ ਕਲਰਕ ਸੀ ਨਹੀਂ, ਜਿਹੜਾ ਟੀਚਰ ਕੰਮ ਕਰਦਾ ਸੀ ਉਹਨੂੰ ਵੀ ਯਾਦ ਨਹੀਂ ਰਿਹਾ, ਉਹ ਰਿਟਰਨ ਹੀ ਤਿੰਨ ਮਹੀਨੇ ਬਾਅਦ ਭੇਜੀ ਗਈ, ਕੁਆਟਰਲੀ ਜਿਹੜੀ ਭੇਜਦੇ। ਇੱਕ ਸਾਲ ਬੀਤ ਗਿਆ। ਇੱਕ ਸਾਲ ਬੀਤਣ ਤੋਂ ਬਾਅਦ ਇੱਕ ਚਿੱਠੀ ਆ ਗਈ ਇਨਕਮ ਟੈਕਸ ਵਾਲਿਆਂ ਦੀ, ਭਈ ਜੀ ਤੁਸੀਂ ਰਿਟਰਨਾਂ ਨਹੀਂ ਭੇਜੀਆਂ, ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ ਫਾਈਨ ਕੀਤਾ ਜਾਂਦਾ। ਮੈਂ ਸਟਾਫ ਵਿੱਚ ਗੱਲ ਰੱਖੀ, ਮੈਂ ਕਿਹਾ ਆਹ ਉਹ ਬੰਦਾ ਕਹਿੰਦੀ ਨਾ ਤੁਸੀਂ ਯਾਦ ਕਰਾਇਆ, ਮੈਂ ਤਾਂ ਨਵਾਂ ਹੀ ਤਾ। ਮੈਂ ਕਿਹਾ ਤੁਸੀਂ ਤਾਂ ਇਹ ਸਾਰੀ ਤਨਖਾਹ ਬਣਾਉਂਦੇ, ਤੁਹਾਨੂੰ ਪਤਾ। ਪਿੱਛੇ ਕਹਿੰਦੇ ਜੀ ਇੱਕ ਪ੍ਰਿੰਸੀਪਲ ਬਦਲ ਗਿਆ ਤਾਂ ਉਹਦੀ ਰਿਟਰਨ ਭੇਜੀ, ਮੁੜ ਕੇ ਸਾਨੂੰ ਵੀ ਨਹੀਂ ਯਾਦ ਰਿਹਾ। ਮੈਂ ਕਿਹਾ ਹੁਣ ਆਹ ਕਿਆ ਕਰੂੰਗੇ। ਜਲੰਧਰ ਗਏ, ਉੱਥੇ ਦਫ਼ਤਰ ਸੈਂਟਰ ਦਫ਼ਤਰ ਜਿਹੜਾ, ਉਹ ਕਹਿੰਦੇ ਜੀ ਇਹ ਤਾਂ ਤੁਹਾਨੂੰ ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ ਭਰਨਾ ਪੈਣਾ। ਮੈਂ ਮੁੜ ਕੇ ਸੀ ਏ ਕੋਲ ਆ ਗਿਆ ਨਵੇਂ ਸ਼ਹਿਰ। ਮੈਂ ਕਿਹਾ ਜੀ ਇਹਦਾ ਕੋਈ ਹੱਲ ਦੱਸੋ। ਕਹਿੰਦਾ ਕੋਈ ਹੱਲ ਨਹੀਂ, ਲਿਟੀਗੇਸ਼ਨ ਪੈਣ ਦੀ ਜ਼ਰੂਰਤ ਨਹੀਂ, ਗਾਜ਼ੀਆਬਾਦ ਜਾ ਕੇ ਮੁਕੱਦਮਾ ਕਰੂੰਗੇ, ਮੁੜ ਕੇ ਫਿਰ ਪੈਸਾ ਤੁਹਾਨੂੰ ਭਰਨਾ ਪੈਣਾ, ਹੋਰ ਵੀਹ ਤੀਹ ਹਜ਼ਾਰ ਰੁਪਈਆ ਨਾ ਖਰਾਬ ਕਰ ਲਓ ਵਕੀਲਾਂ ਕੋਲ। ਮੈਂ ਬੜਾ ਸੌ ਪੰਜ 'ਚ ਪੈ ਗਿਆ। ਮੈਂ ਮਹਾਰਾਜ ਜੀਆਂ ਦੀ ਕੁਟੀਆ ਗਿਆ, ਜਾ ਕੇ ਨੱਕ ਰਗੜਿਆ ਰਤਿਆਲ। ਮੈਂ ਕਿਹਾ ਮਹਾਰਾਜ ਜੀ ਇਹਦਾ ਛੁਟਕਾਰਾ ਕਿਸੇ ਢੰਗ ਨਾਲ ਹੋ ਸਕਦਾ ਤਾਂ ਦਾਸ ਦੀ ਲਾਜ ਰੱਖ ਲਓ। ਦਸ ਵੀਹ ਕੁ ਦਿਨ ਬੀਤੇ, ਸਾਰੇ ਪੰਜਾਬ ਵਿੱਚ ਇਨਕਮ ਟੈਕਸ ਵਾਲਿਆਂ ਨੇ ਮਾਫ ਕਰਤਾ, ਜਿਨ੍ਹਾਂ ਦੀ ਇਸ ਸਾਲ ਰਿਟਰਨਾਂ ਨਹੀਂ ਆਈਆਂ ਕਿਸੇ ਕਾਰਨ ਬਸ ਸਾਰੇ ਪੰਜਾਬ ਵਿੱਚ ਮਾਫ ਹੋ ਗਿਆ। ਅਸੀਂ ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ ਨਹੀਂ ਤਾਂ ਮੈਨੂੰ ਭਰਨਾ ਪੈਣਾ ਸੀ ਉਹ, ਕਿਉਂਕਿ ਇੰਚਾਰਜ ਦਾ ਜਿਹੜਾ, ਬਾਕੀ ਤਾਂ ਇੱਦਾਂ ਹੀ ਪੂਛ ਘੁਮਾ ਜਾਂਦੇ। ਇੱਦਾਂ ਦੇ ਬਰਕਤ ਸਾਧੂ ਮੈਂ ਨਹੀਂ ਦੇਖੇ ਔਰ ਬਹੁਤ ਘੱਟ ਮਿਲੂਗੇ ਗਾਹਾਂ ਨੂੰ ਵੀ। ਸੱਚੇ ਫੱਕਰ ਫਕੀਰ ਜਿਨ੍ਹਾਂ ਨੂੰ ਪੈਸੇ ਨਾਲ ਕੋਈ ਪਿਆਰ ਨਹੀਂ ਸੀ, ਤਿਆਗ ਨਾਲ ਵੀ ਤਿਆਗ ਤਾ, ਤਿਆਗ ਪਰ ਵੀ ਤਿਆਗ ਕਰਨ ਵਾਲੇ ਸਾਧੂ ਬਹੁਤ ਮੁਸ਼ਕਲ ਮਿਲਦੇ ਹੈ। ਮੈਂ ਤਾਂ ਜੋ ਕੁਛ ਖੜਾ, ਜੋ ਕੁਛ ਪ੍ਰਾਪਤ ਕੀਤਾ ਅੱਜ ਤੱਕ, ਉਹ ਸਾਰੀ ਮਹਾਰਾਜ ਗੰਗਾ ਨੰਦ ਦੀ ਦੇਣ ਹੈ।